ਮੈਂ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ ਦਾ ਵੱਡਾ ਬੇਟਾ ਅਮਤੇਸ਼ਵਰ ਸਿੰਘ ਤੇ ਇਹ ਜਗ੍ਹਾ ਇਹ ਉਹ ਸਥਾਨ ਹੈ ਜਿੱਥੇ ਪਿਤਾ ਜੀ ਦਾ ਸੰਸਕਾਰ ਹੋਇਆ ਸੀ ਤੇ ਐਤਕੀ ਪੰਜਵੀਂ ਬਰਸੀ ਮਨਾਉਣ ਜਾ ਰਹੇ ਹਾਂ ਔਰ ਮੈਂ ਸਾਰਿਆਂ ਸੰਗਤਾਂ ਦੇ ਅੱਗੇ ਬੇਨਤੀ ਕਰਦਾ, ਅਪੀਲ ਕਰਦਾ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੇ।
ਜੀ। ਜੀ।
ਦੋ ਅਪ੍ਰੈਲ ਵੀਹ ਸੌ ਪੱਚੀ ਨੂੰ ਬੁੱਧਵਾਰ ਨੂੰ ਬਰਸੀ ਉਹਨਾਂ ਦੀ ਮਨਾਈ ਜਾ ਰਹੀ ਹੈ।
ਹੂੰ
ਦਸ ਤੋਂ ਸਾਢੇ ਦਸ ਵਜੇ ਤੱਕ ਪ੍ਰੋਗਰਾਮ ਦੀ ਅ, ਆਰੰਭਤਾ ਹੋ ਜਾਏਗੀ ਤੇ ਚਾਰ ਵਜੇ ਤੱਕ ਪ੍ਰੋਗਰਾਮ ਚੱਲੇਗਾ।
ਜੀ।
ਉਹਦੇ ਵਿੱਚ ਮੁੱਖ ਮਹਿਮਾਨ ਆ ਰਹੇ ਨੇ ਐਮ ਐਲ ਏ ਸਾਹਿਬ ਨੇ, ਜਿਨ੍ਹਾਂ ਨੇ ਅ, ਅ, ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਹਲਕਾ ਸ਼ਾਹਕੋਟ ਲੋਹੀਆਂ ਖਾਸ, ਡਿਸਟ੍ਰਿਕਟ ਜਲੰਧਰ ਤੋਂ, ਜਿਨ੍ਹਾਂ ਨੇ ਉਸ ਟਾਈਮ ਤੇ ਅ, ਕਾਂਗਰਸ ਸਰਕਾਰ ਹੁੰਦੀ ਸੀ ਤੇ ਇਹਨਾਂ ਨੇ ਦਸ ਕਿੱਲਿਆਂ ਦੇ ਵਿੱਚ ਤਕਰੀਬਨ ਫਾਦਰ ਸਾਹਿਬ ਦੇ ਨਾਂ ਦੇ ਉੱਪਰ ਇੱਕ ਕਾਲਜ ਬਣਾਇਆ ਵਾ, I T I ਬਣਾਈ ਆ, ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ I T I college ਦਾ ਨਾਂ ਰੱਖਿਆ ਉਹ।
ਜੀ ਜੀ।
ਤੇ ਇਸ ਟਾਈਮ ਲੋਹੀਆਂ ਵਿੱਚ ਅ, ਹੈਗਾ, ਜਿਹੜਾ ਸਾਡਾ ਜੱਦੀ ਪਿੰਡ ਹੈਗਾ, ਉੱਥੇ ਬਣਾਇਆ। ਤੇ ਮੈਂ ਉਹਨਾਂ ਉਹ ਵੀ ਆ ਰਹੇ ਨੇ, ਹੋਰ ਵੀ ਅੱਛੀਆਂ ਸ਼ਖਸੀਅਤ ਆ ਰਹੀਆਂ ਨੇ, ਐਕਸ ਐਮ ਐਲ ਏ ਸਾਹਿਬ ਔਰ ਮੇਰੇ ਤਰਨ ਅ, ਚੁੱਗ ਜੀ ਨਾਲ ਮੇਰੀ ਗੱਲ ਹੋਈ ਸੀ, ਇਸ ਜਗ੍ਹਾ ਬਾਰੇ ਡਿਸਕਸ ਹੋਇਆ ਸੀ। ਮੇਬੀ ਉਹ ਆਉਣਗੇ ਤੇ ਕਹਿੰਦੇ ਸੀ ਕਿ ਅਸੀਂ ਇਹਦੇ ਉੱਪਰ ਅ, ਵਿਚਾਰ ਕਰਕੇ ਤੇ ਕੋਈ ਨਾ ਕੋਈ ਡਿਸੀਜਨ ਜਲਦੀ ਲਵਾਂਗੇ।
ਲੇਕਿਨ ਪੰਜ ਸਾਲ ਦਾ ਸਮਾਂ ਹੋ ਚੁੱਲਾ ਜੀ, ਹਜੇ ਤੱਕ ਕੋਈ ਵੀ ਤੇ ਆਪਣੀ ਬਿਲਡਿੰਗ ਦੀ ਉਸਾਰੀ ਨਹੀਂ ਹੋ ਪਾਈ।
ਜੀ
ਕੀ ਕਾਰਨ ਕੀ ਸੀ ਇਹਦੇ ਪਿੱਛੇ?
ਵੇਖੋ ਜੀ, ਇਹਨਾਂ ਨੇ ਨਾ ਇਹ ਉਸ ਟਾਈਮ ਜਦੋਂ ਅਸੀਂ ਮੈਂ ਇੱਥੇ ਸੰਸਕਾਰ ਕਰ ਰਿਹਾ ਸੀ, ਮੇਰੇ ਨਾਲ ਸੀਗੇ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੇਠੂਵਾਲੀਆ, ਮੈਂ ਇਕੱਲਾ ਹੀ ਉਦੋਂ ਸੰਸਕਾਰ ਕਰ ਰਿਹਾ ਸੀ ਔਰ ਪੰਜ ਸਿੰਘ ਮਗਰ ਆਏ, ਉਹਨਾਂ ਨੇ ਨਾਲ ਸੰਸਕਾਰ ਕਰਵਾਇਆ ਕਿਉਂਕਿ ਡੈੱਡ ਬੋਡੀ ਪ੍ਰੋਪਰਲੀ ਬਰਨ ਨਹੀਂ ਸੀ ਹੋਈ ਨਾ, ਤਾਂ ਫਿਰ ਬਾਲਣ ਹੋਰ ਲਿਆਉਣਾ ਪਿਆ, ਉਹਨਾਂ ਨੇ ਨਾਲ ਸੇਵਾ ਨਿਭਾਈ।
ਹੂੰ ਹੂੰ
ਤਾਂ ਇੱਥੇ ਤਾਂ ਸਭ ਚਲੇ ਗਏ ਛੱਡ ਕੇ ਮੈਨੂੰ ਇਕੱਲੇ ਨੂੰ।
ਹੂੰ
ਤੇ ਫਿਰ ਉਸ ਤੋਂ ਬਾਅਦ ਫਿਰ ਇਹ ਇਹਨਾਂ ਨੇ ਮਤਾ ਦਾ ਇੱਕ ਚਿੱਠੀ ਦਿੱਤੀ ਮੈਨੂੰ, ਜਿਹੜੀ ਮੇਰੇ ਕੋਲ ਇਸ ਟਾਈਮ ਪਈ ਵੀ ਹੈ।
ਹੂੰ
ਦੇਖੋ, ਇਹ ਇਹ ਦੇਖ ਸਕਦੇ ਤੁਸੀਂ ਨਾ, ਇਹ 'ਚ ਮੇਰੇ ਕੋਲ ਰੀਅਲ ਪ੍ਰਿੰਟ ਪਏ ਨੇ।
ਹੂੰ ਹੂੰ ਹੂੰ
ਤੇ ਇਹਨਾਂ ਨੇ ਨੌ ਕਨਾਲ ਦੋ ਮਰਲੇ ਜਗ੍ਹਾ ਦਾ ਮਤਾ ਪਾਇਆ ਸੀ, ਸਭ ਦੇ ਇਹਨਾਂ ਦੇ ਵੇਰਕਾ ਵਾਲੇ ਦੇ ਸਾਈਨ ਹੋਏ ਪਏ ਨੇ ਕਿ ਅਸੀਂ ਭਾਈ ਸਾਹਿਬ ਦੇ ਪਰਿਵਾਰ ਨੂੰ ਜਗ੍ਹਾ ਡੋਨੇਟ ਕਰਾਂਗੇ ਔਰ ਉਹ ਇੱਥੇ ਉਹਨਾਂ ਦੇ ਯਾਦ ਵਿੱਚ ਕੋਈ ਮਿਊਜ਼ਿਕ ਅਕੈਡਮੀ ਤੇ ਕੋਈ ਕਾਲਜ ਕੁਛ ਵੀ ਬਣਾ ਸਕਣ, ਤੇ ਜਿਹਦਾ ਕਰਕੇ ਉਹਨਾਂ ਦਾ ਨਾਂ ਅ, ਰੋਸ਼ਨ ਕੀਤਾ ਜਾਵੇ ਔਰ ਇੱਥੋਂ ਕੋਈ ਭਾਈ ਸਾਹਿਬ ਵਰਗਾ ਅ, ਉਹਨਾਂ ਦੇ ਅ, ਉਚਾਰਨਾਂ ਤੇ ਚੱਲ ਕੇ ਉਸ ਤਰ੍ਹਾਂ ਦਾ ਕੋਈ ਨਿਰਮਲ ਸਿੰਘ ਜੀ ਵਰਗਾ ਕੋਈ ਬਣ ਕੇ ਇੱਥੋਂ ਨਿਕਲੇ ਤੇ ਪਤਾ ਚੱਲੇ ਕਿ ਹਾਂ ਕਿ ਅਸੀਂ ਉਸ ਅਕੈਡਮੀ 'ਚੋਂ ਪੜ੍ਹ ਕੇ ਔਰ ਉਸ ਮੁਕਾਮ ਤੇ ਪਹੁੰਚੇ ਹਾਂ।
ਹੂੰ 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 ਸਰਕਾਰਾਂ ਦਾ ਕਿਸ ਤਰ੍ਹਾਂ ਦਾ ਰੋਲ ਨਜ਼ਰ ਆ ਰਿਹਾ ਹਜੇ ਤੱਕ?
ਸਰਕਾਰਾਂ ਦਾ ਰੋਲ ਹਜੇ ਤੱਕ ਤਾਂ ਤੁਹਾਨੂੰ ਪਤਾ ਜ਼ੀਰੋ ਹੈ ਜੀ। ਕੋਈ ਮਤਲਬ ਮੈਂ ਕਾਂਗਰਸ ਤੋਂ ਲੈ ਕੇ ਅ, ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰਿਆਂ ਨਾਲ ਮੈਂ ਮਤਲਬ ਕਿ ਅ, ਬੇਨਤੀ ਕਰ ਚੁੱਕਿਆ, ਲੇਕਿਨ ਹਜੇ ਤੱਕ ਕਿਸੇ ਵੱਲੋਂ ਕੋਈ ਮੈਨੂੰ ਆਊਟਪੁੱਟ ਮਿਲੀ ਨਹੀਂ। ਹੁਣ ਮੈਨੂੰ ਆਸ ਹੈ, ਨਹੀਂ ਕਿਸੇ ਦਾ ਕੋਈ ਸਹਿਯੋਗ ਨਜ਼ਰ ਨਹੀਂ ਆਇਆ।
ਸ਼੍ਰੋਮਣੀ ਕਮੇਟੀ ਦਾ ਕੋਈ ਸਹਿਯੋਗ ਨਜ਼ਰ ਆ ਰਿਹਾ?
ਅਜੇ ਪੰਜ ਸਾਲ ਹੋ ਗਏ, ਅਜੇ ਤੱਕ ਤਾਂ ਅਜੇ ਤੱਕ ਤਾਂ ਫੋਟੋ ਨਹੀਂ ਲੱਗੀ ਪਿਤਾ ਜੀ ਦੀ।
ਹੂੰ
ਔਰ ਅ, ਮੈਨੂੰ ਹੁਣ BJP ਤੇ ਇਹਨਾਂ ਨਾਲ ਮੇਰੀ ਗੱਲ ਹੋਈ ਆ, ਦੇਖੋ ਆਸ ਹੈਗੀ ਆ, ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਮੇਬੀ ਵਾਹਿਗੁਰੂ ਕਰੇ ਕਿ ਜੇ ਉਹ ਉਹ- ਉਹਨਾਂ ਦੇ ਜ਼ਿਹਨ 'ਚ ਇਹ ਗੱਲ ਆ ਗਈ ਤਾਂ ਉਹਨਾਂ ਦਾ ਉਹਨਾਂ ਲਈ ਵੀ ਇਹ ਮਿੰਟ ਦਾ ਕੰਮ ਆ, ਕਿਉਂਕਿ ਸਰਕਾਰ ਸੈਂਟਰ ਸਰਕਾਰ ਤੋਂ ਉਹਨਾਂ ਦੀ ਹੈ ਨਾ, ਉਹਨਾਂ ਵਾਸਤੇ ਇੱਕ ਮਿੰਟ ਦਾ ਕੰਮ ਹੈ।
ਹੂੰ ਹੂੰ ਹੂੰ
ਕਿਉਂਕਿ ਅਸੀਂ ਨਾ ਤਾਂ ਇੱਥੇ ਕੋਈ ਅ, ਰੋਜੀ ਰੋਟੀ ਵਾਸਤੇ ਇੱਥੇ ਕੋਈ ਬਿਲਡਿੰਗ, ਕੋਈ ਹੋਟਲ, ਕੋਈ ਰੈਸਟੋਰੈਂਟ ਥੋੜ੍ਹੀ ਖੋਲ੍ਹਣਾ ਹੈਗਾ।
ਹੂੰ
ਅਸੀਂ ਤਾਂ ਇੱਕ ਯਾਦਗਾਰ ਬਣਾਉਣੀ ਆ ਔਰ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਹੀ ਬਣੇਗੀ, ਚਾਹੇ ਸਰਕਾਰ ਦਾ ਸਹਿਯੋਗ ਹੋਵੇ ਚਾਹੇ ਸੰਗਤਾਂ ਦਾ ਸਹਿਯੋਗ ਹੋਵੇ, ਇਕੱਲੇ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ।
ਹੂੰ ਠੀਕ।
ਇਸ ਦੇ ਕਿ ਆ ਰਹੇ ਨੇ।
ਪਹਿਲਾਂ ਜੀ ਆਪਣਾ ਨਾਮ ਦੱਸ ਕੇ ਜੀ ਪਹਿਲਾਂ।
ਅ, ਭਾਈ ਸਿਕੰਦਰ ਸਿੰਘ ਹਜ਼ੂਰੀ ਰਾਗੀ, ਸ਼੍ਰੀ ਦਰਬਾਰ ਸਾਹਿਬ ਸੱਚਖੰਡ ਹਰਿਮੰਦਰ ਸਾਹਿਬ।
ਜਿਸ ਤਰ੍ਹਾਂ ਤੁਸੀਂ ਕਿਹਾ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਖਾਲਸਾ, ਉਹ ਸ਼ਖਸੀਅਤ ਜਿਹੜੇ ਉੱਨੀ ਸੌ ਚੁਰਾਸੀ ਦੇ ਵਿੱਚ ਵੜਦੀਆਂ ਗੋਲੀਆਂ ਦੇ ਵਿੱਚ ਉੱਥੇ ਮੌਜੂਦ ਸਨ, ਲੇਕਿਨ ਅੱਜ ਉਹਨਾਂ ਦੀ ਜੋ ਬਣਦੀ ਅ, ਜੋ ਉਹਨਾਂ ਨੂੰ ਜੋ ਸਤਿਕਾਰ ਮਿਲਣਾ ਚਾਹੀਦਾ, ਉਹ ਸਤਿਕਾਰ ਨਹੀਂ ਮਿਲ ਪਾ ਰਿਹਾ।
ਬਿਲਕੁਲ।
ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਬਿਲਕੁਲ ਜੀ, ਇਹ ਪਹਿਲੇ ਗੱਲ ਤੇ ਸਰਕਾਰਾਂ ਇਹਦੇ ਵਿੱਚ ਬਹੁਤ ਵੱਡੀਆਂ ਦੋਸ਼ੀ ਆ, ਕਿਉਂਕਿ ਜਿੱਡੀ ਵੱਡੀ ਉਹ ਹਸਤੀ ਸਨ, ਉਹਨਾਂ ਦੀ ਹਸਤੀ ਵੇਖੋ, ਪਦਮ ਸ਼੍ਰੀ ਅਵਾਰਡ ਤੱਕ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਕੀਰਤਨ ਨਾਲ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਨਿਹਾਲ ਕੀਤਾ।
ਜੀ। ਜੀ। ਜੀ।
ਗੁਰੂ ਰਾਮਦਾਸ ਮਹਾਰਾਜ ਦੀਆਂ ਬੇਅੰਤ ਬਖਸ਼ਿਸ਼ਾਂ ਸਨ। ਸੋ ਐਸੀ ਸ਼ਖਸੀਅਤ ਨੂੰ ਦਰਕਿਨਾਰ ਕਰਨਾ ਇਹ ਸਰਕਾਰਾਂ ਦੇ ਸਿਰ ਤੇ ਵੀ ਬਹੁਤ ਵੱਡਾ ਕਲੰਕ ਆ।
ਹੂੰ ਜੀ।
ਤੇ ਮੈਂ ਹੁਣ ਵੀ ਕਹੂੰਗਾ ਕਿ ਡੁੱਲੇ ਬੇਰਾਂ ਦਾ, ਜਿਵੇਂ ਪੰਜਾਬੀ 'ਚ ਕਹਿੰਦੇ, ਕੁਛ ਨਹੀਂ ਵਿਗੜਿਆ। ਜੇ ਹੁਣ ਹੀ ਸਰਕਾਰਾਂ ਅੱਗੇ ਹੋ ਕੇ ਸੁਹਿਰਦ ਤਰੀਕੇ ਨਾਲ ਫੈਸਲਾ ਲੈ ਕੇ ਜਿਹੜੀ ਜਗ੍ਹਾ ਵਾ ਪਰਿਵਾਰ ਦੇ ਨਾਮ ਕਰਕੇ ਤੇ ਇਹਦੇ ਉੱਪਰ ਭਾਈ ਸਾਹਿਬ ਦੇ ਨਾਂ ਦੇ ਉੱਪਰ ਕੋਈ ਵੱਡੀ ਯਾਦਗਾਰ ਉਸਾਰ ਕੇ ਇੱਕ ਇਲਾਕੇ ਨੂੰ ਬਹੁਤ ਵੱਡੀ ਦੇਣ ਹੋਊ।
ਹੂੰ ਹੂੰ ਜੀ।
ਤੇ ਉਹਨਾਂ ਵਰਗੇ ਤੇ ਨਹੀਂ, ਉਹਨਾਂ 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 ਦੇ ਕਹਿ ਲਓ ਕਿ ਚਰਨਾਂ ਕਮਲਾਂ ਤੇ ਚੱਲ ਕੇ ਇਹੋ ਜਿਹੇ ਮਤਲਬ ਕਿ ਸ਼ਖਸੀਅਤਾਂ ਪੈਦਾ ਹੋ ਸਕਦੀਆਂ।
ਨਕਸ਼ੇ ਕਦਮਾਂ ਤੇ ਹੂੰ ਜੈਸਾ ਤੁਸੀਂ ਵੀ ਕਹਿ ਰਹੇ ਕਿ ਤੁਸੀਂ ਵੀ ਪ੍ਰੇਰਿਤ ਸੀਗੇ ਉਹਨਾਂ ਤੋਂ, ਕੀ ਲੱਗਦਾ ਕਿ ਅ, ਹੋਰ ਵੀ ਬੱਚੇ ਇਸ ਤਰ੍ਹਾਂ ਪ੍ਰੇਰਿਤ ਹੋ ਸਕਦੇ ਨੇ, ਕਿਉਂਕਿ ਬਹੁਤ ਸਾਰੇ ਉਹਨਾਂ ਦਾ ਦੇਣ ਸੀਗੀ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਜੇ ਤੁਸੀਂ ਭਾਈ ਸਾਹਿਬ ਦਾ ਜੀਵਨ ਦੇਖੋ ਤਾਂ ਇੱਕ ਬਹੁਤ ਹੀ ਗਰੀਬੀ ਵਾਲੇ ਪਰਿਵਾਰ ਚੋਂ, ਛੋਟੇ ਪਰਿਵਾਰ ਚੋਂ ਨਿਕਲ ਕੇ ਤੇ ਉਹਨਾਂ ਨੇ ਜਿਹੜਾ ਰਸਤਾ ਸਫ਼ਰ ਤੈਅ ਕੀਤਾ ਤੇ ਜਿਹੜੀਆਂ ਮੰਜ਼ਿਲਾਂ ਨੂੰ ਉਹਨਾਂ ਨੇ ਛੋਹਿਆ, ਉਹ ਇੱਕ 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 ਪ੍ਰੇਰਨਾ ਸਰੋਤ ਸਨ।
ਹੂੰ ਹੂੰ ਹੂੰ
ਸੋ ਉਹ ਦੇਖੋ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਜਾਂ ਗਰੀਬ ਬੱਚੇ ਆ, ਉਹਨਾਂ ਵਾਸਤੇ ਉਹ ਇੱਕ ਪ੍ਰੇਰਨਾ ਸਰੋਤ ਹੈ।
ਹੂੰ
ਤੇ ਕਈ ਇਹੋ ਜਿਹੀਆਂ ਹਸਤੀਆਂ ਉਹਨਾਂ ਵਰਗੇ ਤੇ ਨਹੀਂ, ਮੈਂ ਪਹਿਲਾਂ ਵੀ ਕਿਹਾ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਆਪਣਾ ਪੰਥ ਦਾ, ਸਮਾਜ ਦਾ ਨਾਂ, ਪਰਿਵਾਰ ਦਾ ਨਾਂ ਰੌਸ਼ਨ ਕਰ ਸਕਦੇ ਹਾਂ।
ਹੂੰ ਧੰਨਵਾਦ।